ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ ਸੰਗਰੂਰ ਵੱਲੋਂ ਜੋ ਆਪਾਂ ਨੂੰ ਪ੍ਰੋਗਰਾਮ ਆਰੰਭ ਦੇ ਦੂਜੇ ਪੜਾਅ ਦਾ ਪੱਤਰ ਜਾਰੀ ਹੋਇਆ, ਉਹ ਮੈਂ ਤੁਹਾਨੂੰ ਇਸ ਵੀਡੀਓ ਰਾਹੀਂ ਪੜ੍ਹ ਕੇ ਸੁਣਾ ਰਹੀ ਹਾਂ, ਤਾਂ ਕਿ ਜਦੋਂ ਵੀ ਕਿਸੇ ਵੀ ਅਧਿਆਪਕ ਨੂੰ ਲੋੜ ਪਵੇ ਤਾਂ ਮੇਰੀ ਇਸ ਵੀਡੀਓ ਨੂੰ ਖੋਲ੍ਹ ਕੇ ਇਸ ਪੱਤਰ ਬਾਰੇ ਜਾਣਕਾਰੀ ਲੈ ਸਕਦੇ ਨੇ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਪ੍ਰੋਗਰਾਮ ਆਰੰਭ ਤਹਿਤ ਸਰਕਾਰੀ ਪ੍ਰਾਇਮਰੀ ਸਕੂਲਾਂ ਵਿੱਚ ਬੁਨਿਆਦੀ ਸਿੱਖਿਆ ਨੂੰ ਮਜ਼ਬੂਤ ਬਣਾਉਣ ਦੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਕੀਤੀ ਗਈ ਸੀ। ਤਾਂ ਇਸ ਪ੍ਰੋਗਰਾਮ ਨੇ ਵਿਦਿਆਰਥੀਆਂ ਦੀ ਸਿੱਖਣ ਦੀ ਪ੍ਰਕਿਰਿਆ ਨੂੰ ਹੋਰ ਵੀ ਮਜ਼ਬੂਤ ਜਾਂ ਉਚਿਤ ਬਣਾਉਣ ਅਤੇ ਮਾਪਿਆਂ ਦੀ ਸ਼ਮੂਲੀਅਤ ਵਧਾਉਣ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਤਾਂ ਦੂਜੇ ਇਸ ਦੇ ਦੂਜੇ ਪੜਾਅ ਲਈ ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਅਕਾਦਮਿਕ ਸੈਸ਼ਨ ਦੋ ਹਜ਼ਾਰ ਪੱਚੀ ਛੱਬੀ ਤੋਂ ਪ੍ਰੋਗਰਾਮ ਆਰੰਭ ਲਈ ਨਵੀਂ ਤਬਦੀਲੀ ਯੋਜਨਾ ਲਾਗੂ ਹੋਣ ਜਾ ਰਹੀ ਹੈ। ਤਾਂ ਇਸ ਵਿੱਚ ਹੇਠ ਲਿਖੀਆਂ ਤਬਦੀਲੀਆਂ ਕੀਤੀਆਂ ਜਾਣਗੀਆਂ। ਯੂ ਕੇ ਜੀ ਦੇ ਵਿਦਿਆਰਥੀ ਪਹਿਲੀ ਜਮਾਤ ਵਿੱਚ ਚਲੇ ਜਾਣਗੇ। ਇਸ ਲਈ ਪਿਛਲੇ ਸਾਲ ਬਣਾਇਆ ਗਿਆ ਪੀ ਪੀ ਟੂ ਦਾ ਗਰੁੱਪ ਆਰੰਭ ਟੀਮ ਵੱਲੋਂ ਡਿਲੀਟ ਕੀਤਾ ਜਾਵੇਗਾ। ਪੀ ਪੀ ਵਨ ਨੂੰ ਪੀ ਪੀ ਟੂ ਵਿੱਚ ਆਰੰਭ ਟੀਮ ਵੱਲੋਂ ਤਬਦੀਲ ਕੀਤਾ ਜਾਵੇਗਾ। ਤਾਂ ਕੇਵਲ ਨਰਸਰੀ ਦੇ ਵਿਦਿਆਰਥੀਆਂ ਲਈ ਨਵਾਂ WhatsApp group ਅਧਿਆਪਕਾਂ ਵੱਲੋਂ ਬਣਾਇਆ ਜਾਵੇਗਾ। ਨਵੇਂ ਦਾਖਲ ਕੀਤੇ ਗਏ ਵਿਦਿਆਰਥੀਆਂ ਨੂੰ ਅਧਿਆਪਕ ਉਚਿਤ ਗਰੁੱਪ ਵਿੱਚ ਸ਼ਾਮਲ ਕਰਨਗੇ। ਤਾਂ ਆਪ ਸਭ ਨੂੰ ਤਬਦੀਲੀ ਯੋਜਨਾ ਨੱਥੀ ਕਰਕੇ ਵੀ ਭੇਜੀ ਜਾ ਰਹੀ ਹੈ। ਸਾਰੇ ਅਧਿਆਪਕ ਯਕੀਨ ਅਧਿਆਪਕਾਂ ਵੱਲੋਂ ਇਹ ਯਕੀਨੀ ਬਣਾਇਆ ਜਾਵੇ ਕਿ ਆਪ ਦੇ ਸਕੂਲ ਦੇ ਪ੍ਰੀ ਪ੍ਰਾਇਮਰੀ ਦੇ ਅਧਿਆਪਕ ਇਸ ਯੋਜਨਾ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਸਮਝਦੇ ਨੇ ਅਤੇ ਲਾਗੂ ਕਰਨਗੇ। ਧੰਨਵਾਦ ਜੀ।